ਅੱਜ ਕੱਲ੍ਹ ਤਕਰੀਬਨ ਅੱਧਾ ਪੰਜਾਬ ਹੈ ਜਿਹੜਾ ਉਹ ਵਿਦੇਸ਼ਾਂ ਦੇ ਵਿੱਚ ਬੈਠਾ ਹੈਗਾ। NRIs ਤੁਸੀਂ ਆਮ ਤੌਰ ਤੇ ਸ਼ਬਦ ਹੈਗਾ ਜਿਹੜਾ ਉਹ ਸੁਣ ਸਕਦੇ ਹੋ। ਅੱਜ ਤੋਂ ਤਕਰੀਬਨ 20 ਕੁ ਸਾਲ ਪਹਿਲਾਂ ਇਹ ਸ਼ਬਦ ਬਹੁਤ ਘੱਟ ਸੁਣਿਆ ਜਾਂਦਾ ਸੀਗਾ, ਇਸ ਦੀ ਵੈਲਿਊ ਬਹੁਤ ਵੱਡੀ ਸੀ। ਪਰ ਅੱਜ ਕੱਲ੍ਹ ਤਕਰੀਬਨ ਹਰ ਇੱਕ ਘਰ ਦੇ ਵਿੱਚੋਂ ਇੱਕ ਜਾਂ ਦੋ ਜਾਣੇ ਨੇਗੇ, ਉਹ ਵਿਦੇਸ਼ਾਂ ਦੇ ਵਿੱਚ ਨੇਗੇ। ਕੀ ਤੁਸੀਂ ਇਹ ਕਦੇ ਸੋਚਿਆ ਕਿ ਜੇਕਰ ਵਿਦੇਸ਼ ਦੇ ਵਿੱਚ ਜਿਹੜਾ ਵਿਅਕਤੀ ਹੈ, NRI ਹੈ, ਸਿਟੀਜ਼ਨ ਜਾਂ PR ਨਹੀਂ ਹੈਗਾ, ਉਹਦੀ ਡੈਥ ਹੋ ਜਾਂਦੀ ਹੈਗੀ ਵਿਦੇਸ਼ ਦੇ ਵਿੱਚ, ਤਾਂ ਉਸਦੀ ਪ੍ਰਾਪਰਟੀ ਜਿਹੜੀ ਪੰਜਾਬ ਦੇ ਵਿੱਚ ਪਈ ਹੈਗੀ, ਉਸਦੀ ਮਲਕੀਅਤ ਹਾਸਲ ਕਰਨ ਦਾ ਤਰੀਕਾ ਕੀ ਹੈਗਾ? ਸਭ ਤੋਂ ਪਹਿਲਾਂ ਤਾਂ ਜੇਕਰ ਉਸ ਵਿਅਕਤੀ ਨੇ ਵਸੀਅਤ ਜਿਹੜੀ ਤਿਆਰ ਕਰਾਈ ਹੋਈ ਹੈ ਤਾਂ ਕੋਈ ਇਸ਼ੂ ਨਹੀਂ ਹੈਗਾ। ਉਸਨੇ ਆਪਣੀ ਸਾਰੀ ਪ੍ਰਾਪਰਟੀ ਆਪਣੇ ਬੱਚੇ ਦੇ ਨਾਮ ਜਾਂ ਫਿਰ ਕਿਸੇ ਹੋਰ ਰਿਲੇਟਿਵ ਦੇ ਨਾਮ ਦੇ ਉੱਤੇ ਕਰਾ ਰੱਖੀ ਹੈ ਕਿ ਮੇਰਾ ਕਾਨੂੰਨੀ ਵਾਰਸ ਹੈਗਾ ਜਿਹੜਾ ਹੱਕਦਾਰ ਹੈਗਾ, ਮੇਰੇ ਤੋਂ ਬਾਅਦ ਇਹ ਵਿਅਕਤੀ ਹੋਊਗਾ। ਕਾਨੂੰਨਨ ਤੌਰ ਦੇ ਉੱਤੇ ਉਹ ਵਿਅਕਤੀ ਆਪਣੀ ਸਾਰੀ ਹੈਗੀ ਜਿਹੜੀ ਚੀਜ਼ ਉਸ ਨੂੰ ਸਪੁਰਦ ਕਰ ਗਿਆ ਇੱਕ ਤਰੀਕੇ ਨਾਲ। ਪਰ ਜੇਕਰ ਵਸੀਅਤ ਨਹੀਂ ਹੈਗੀ ਤਾਂ ਫਿਰ ਕੀ ਪ੍ਰੋਸੈਸ ਹੈਗਾ? ਉਸ ਦੇ ਲਈ ਤੁਹਾਨੂੰ ਥੋੜ੍ਹਾ ਅਦਾਲਤੀ ਪ੍ਰੋਸੈਸ ਦੇ ਵਿੱਚੋਂ ਲੰਘਣਾ ਪੈਂਦਾ, ਮਾਨਯੋਗ ਕੋਰਟ ਦਾ ਸਹਾਰਾ ਤੁਹਾਨੂੰ ਲੈਣਾ ਪਊਗਾ। ਜੇਕਰ ਬਾਈ ਚਾਂਸ ਲਗਾ ਲਓ ਉਸ ਵਿਅਕਤੀ ਨੇ ਵਸੀਅਤ ਤਿਆਰ ਨਹੀਂ ਕਰਾਈ, ਫੋਰਨ ਦੇ ਵਿੱਚ ਉਹਦੀ ਡੈਥ ਹੋ ਗਈ, ਤਾਂ ਸਭ ਤੋਂ ਪਹਿਲਾਂ ਜਿੱਥੇ ਉਸ ਦੀ ਡੈਥ ਹੋਈ ਹੈਗੀ, ਜਿਹੜੀ ਕੰਟਰੀ ਦੇ ਵਿੱਚ ਉਸ ਦੀ ਡੈਥ ਹੋਈ ਹੈਗੀ, ਉੱਥੇ ਦਾ ਡੈਥ ਸਰਟੀਫਿਕੇਟ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਜਿਹੜੀ ਕੰਟਰੀ ਹੈ ਉਹ ਦੱਸੂਗੀ ਕਿ ਇਸ ਵਿਅਕਤੀ ਦੀ ਡੈਥ ਹੋ ਚੁੱਕੀ ਹੈਗੀ, ਸਾਡੇ ਦੇਸ਼ ਦੇ ਵਿੱਚ ਰਹਿਣ ਦੌਰਾਨ ਇਸ ਦੀ ਡੈਥ ਹੋਈ ਹੈਗੀ। ਸਭ ਤੋਂ ਪਹਿਲਾਂ NRI ਹੁੰਦਾ ਕੀ ਆ? NRI ਕੌਣ ਹੁੰਦਾ ਹੈਗਾ? NRI ਜਿਹੜਾ 182 ਦਿਨ ਭਾਰਤ ਤੋਂ ਜਾਂ 182 ਦਿਨਾਂ ਤੋਂ ਜ਼ਿਆਦਾ ਬਾਹਰ ਰਹਿੰਦਾ ਹੈਗਾ, ਤਾਂ ਉਸ ਨੂੰ NRI ਕਿਹਾ ਜਾਂਦਾ ਹੈਗਾ। ਹੁਣ ਉਸ ਦੀ ਡੈਥ ਵਿਦੇਸ਼ ਦੇ ਵਿੱਚ ਹੋ ਗਈ, ਸਭ ਤੋਂ ਪਹਿਲਾਂ ਉਹਦਾ ਡੈਥ ਸਰਟੀਫਿਕੇਟ, ਡੈਥ ਸਰਟੀਫਿਕੇਟ ਹੈ ਜਿਹੜਾ ਉਹ ਐਜ਼ it is ਨਹੀਂ ਚੱਲੂਗਾ, ਉਹਨੂੰ ਟਰਾਂਸਲੇਟ ਜਾਂ ਨੋਟਰਾਈਜ਼ਡ ਹੈਗਾ ਜਿਹੜਾ ਉਹ ਕਰਾਉਣਾ ਪਊਗਾ, ਫਿਰ ਕੋਰਟ ਦੇ ਵਿੱਚ ਜਾ ਕੇ ਉਹ ਵੈਲਿਡ ਹੋਊ, ਕਿਉਂਕਿ ਉਹ ਲੋਕਲ ਭਾਸ਼ਾ ਦੇ ਵਿੱਚ ਹੋਊਗਾ ਉਹਨਾਂ ਦੇ, ਉਹਨੂੰ ਟਰਾਂਸਲੇਟ ਕਰਾਉਣਾ ਬਹੁਤ ਜ਼ਰੂਰੀ ਹੈਗਾ ਜੇਕਰ ਉਹ ਕਿਸੇ ਲੋਕਲ ਭਾਸ਼ਾ ਦੇ ਵਿੱਚ ਹੈ ਤਾਂ। ਉਸ ਤੋਂ ਬਾਅਦ ਸਾਰੇ ਜਿਹੜੇ ਉਸਦੇ ਵਾਰਸ ਨੇਗੇ, ਉਹਨਾਂ ਦੇ ID proofs ਵਗੈਰਾ ਨੇਗੇ, ਜੇ ਤਾਂ ਉਹ ਡਿਸਪਿਊਟ ਨਹੀਂ ਹੈਗਾ ਕੋਈ। ਆਮ ਤੌਰ 'ਤੇ ਆਪਾਂ ਦੇਖਿਆ ਜਾਂਦਾ ਕਿ ਜਿਹੜੀ ਪ੍ਰਾਪਰਟੀ ਹੁੰਦੀ ਹੈਗੀ ਉਹ ਬੇਟੀ ਨੂੰ ਦੇ ਦਿੱਤੀ ਜਾਂਦੀ ਹੈਗੀ ਅਤੇ ਬੇਟੀ ਨੂੰ ਵਿਆਹ ਕੇ ਤੋਰ ਦਿੱਤਾ ਜਾਂਦਾ ਹੈਗਾ। ਕਈ ਵਾਰ ਇਹ ਕੇਸ ਵੀ ਆਮ ਤੌਰ ਦੇ ਉੱਤੇ ਅੱਜ ਕੱਲ੍ਹ ਦੇਖਣ ਦੇ ਵਿੱਚ ਆ ਰਹੇ ਨੇ ਕਿ ਜਿਹੜੀਆਂ ਧੀਆਂ ਨੇਗੀਆਂ, ਬੇਟੀਆਂ ਨੇ, ਉਹ ਵੀ ਹਿੱਸਾ ਲੈਂਦੀਆਂ ਨੇਗੀਆਂ ਵਿੱਚੋਂ, ਤਾਂ ਉੱਥੇ ਡਿਸਪਿਊਟ ਹੁੰਦਾ ਹੈਗਾ। ਜੇ ਤਾਂ ਡਿਸਪਿਊਟ ਨਹੀਂ ਹੈਗਾ ਤਾਂ ਕੋਰਟ ਨੇ ਆਰਡਰ ਕਰ ਦੇਣੇ ਨੇਗੇ। ਉਹਨਾਂ ਆਰਡਰਾਂ ਦੇ ਵਿੱਚ ਇੱਕ ਵਿਅਕਤੀ ਨੂੰ ਹੈ ਜਿਹੜੀ ਉਸਦੀ ਮਲਕੀਅਤ ਦੇ ਦਿੱਤੀ ਜਾਊਗੀ। ਜੇਕਰ ਡਿਸਪਿਊਟ ਹੈ ਤਾਂ ਕੋਰਟ ਵੱਖ-ਵੱਖ ਜਿਹੜੀ ਹਿੱਸੇ ਨੇਗੇ ਉਹ ਪਾ ਕੇ ਉਹਨਾਂ ਨੂੰ ਦੇ ਦਿੰਦਾ ਕਿ ਇੰਨੇ ਇੰਨਾ ਹਿੱਸੇ ਉੱਤੇ ਤੁਹਾਡਾ ਕਬਜ਼ਾ ਹੈਗਾ। ਇਹ ਸਾਰੀ ਪ੍ਰੋਸੈਸ ਨੂੰ ਪ੍ਰੋਬੇਟ ਕਿਹਾ ਜਾਂਦਾ ਹੈਗਾ। ਹੁਣ ਪ੍ਰੋਬੇਟ ਦੀ ਪ੍ਰੋਸੈਸ ਹੈ ਜਿਹੜੀ ਉਹ ਹੋ ਚੁੱਕੀ ਹੈਗੀ, ਕੋਰਟ ਦੇ ਆਰਡਰ ਹੋ ਚੁੱਕੇ ਨੇਗੇ, ਪਰ ਇਸ ਤੋਂ ਬਾਅਦ ਮਿਊਟੇਸ਼ਨ ਕਰਾਉਣਾ ਬਹੁਤ ਜ਼ਰੂਰੀ ਹੈ। ਜਿਹੜੇ ਪ੍ਰਾਪਰਟੀ ਦਾ ਕੰਮ ਕਰਦੇ ਆ ਉਹਨਾਂ ਨੂੰ ਪਤਾ ਇਸ ਚੀਜ਼ ਦਾ ਕਿ ਮਿਊਟੇਸ਼ਨ ਦਾ ਪ੍ਰੋਸੈਸ ਹੁੰਦਾ ਕੀ ਹੈ। ਇਸ ਤੋਂ ਬਾਅਦ ਜਿਹੜੇ ਆਰਡਰ ਨੇ ਕੋਰਟ ਦੇ ਉਹ ਬਹੁਤ ਜ਼ਰੂਰੀ ਨੇ। ਜਿਹੜਾ ਡੈਥ ਸਰਟੀਫਿਕੇਟ ਸੀਗਾ ਉਹ, ਤੇ ਬਾਕੀ ਆਈਡੀ ਪ੍ਰੂਫਸ ਨੇਗੇ ਜਿਹੜੇ ਤੁਹਾਡੇ ਸਾਰਿਆਂ ਦੇ, ਉਹ ਲੱਗ ਕੇ ਪਟਵਾਰੀ ਤਹਿਸੀਲਦਾਰ ਕੋਲ ਜਾ ਕੇ ਤੁਸੀਂ ਆਪਣੇ ਨਾਮ ਹੈ ਜਿਹੜਾ ਉਹ ਪ੍ਰਾਪਰਟੀ ਨੂੰ ਕਾਗਜ਼ੀ ਪੱਤਰੀ ਵੀ ਆਪਣੇ ਨਾਮ ਕਰਾਉਣਾ ਬਹੁਤ ਜ਼ਰੂਰੀ ਹੈਗਾ। ਇਕੱਲੇ ਕੋਰਟ ਦੇ ਆਰਡਰਾਂ ਦੇ ਨਾਲ ਤੁਹਾਡੇ ਨਾਮ ਦੇ ਉੱਤੇ ਬੋਲਣ ਨਹੀਂ ਲੱਗੂਗੀ। ਸਾਡਾ ਮੁੱਖ ਮਕਸਦ ਹੈਗਾ ਜਿਹੜਾ ਵੀਡੀਓ ਬਣਾਉਣ ਦਾ, ਤੁਹਾਨੂੰ ਜਾਗਰੂਕ ਕਰਨਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਕਾਨੂੰਨਾਂ ਦੇ ਉੱਤੇ ਆਪਣੀ ਪਕੜ ਮਜ਼ਬੂਤ ਕਰ ਸਕਦੇ ਹੋਗੇ। ਜਿੰਨੀ ਕੁ ਸਾਡੀ ਨੌਲੇਜ ਹੈਗੀ, ਉਨੀ ਕੁ ਨੌਲੇਜ ਅਸੀਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂਗੇ। ਮੇਰਾ ਅਗਲਾ ਟਾਰਗੇਟ ਕੀ ਹੈ ਕਿ ਜੇਕਰ ਕੋਈ ਸਿਟੀਜ਼ਨ ਹੈਗਾ ਤੇ ਉਸਦੇ ਜਿਹੜੇ ਬਾਕੀ ਫੈਮਿਲੀ ਮੈਂਬਰਸ ਨੇ ਉਹ ਭਾਰਤ ਦੇ ਨਿਵਾਸੀ ਨੇਗੇ, ਇੱਥੇ ਦੇ PR ਨੇਗੇ, ਉਹਦੀ ਪ੍ਰਾਪਰਟੀ ਕੋਈ ਵਿਦੇਸ਼ ਦੇ ਵਿੱਚ ਹੈ ਤੇ ਉੱਥੇ ਹੀ ਉਸਦੀ ਡੈਥ ਹੋ ਜਾਂਦੀ ਹੈ, ਉਹਨੂੰ ਕਲੇਮ ਕਿਵੇਂ ਕਰ ਸਕਦੇ ਨੇਗੇ ਇੱਥੇ ਬੈਠਾ ਵਿਅਕਤੀ ਵਿਦੇਸ਼ ਦੇ ਵਿੱਚ? ਇਸ ਦੇ ਉੱਤੇ ਜੇਕਰ ਪ੍ਰੋਪਰ ਤੱਥ ਇਨਫੋਰਮੇਸ਼ਨ ਹੈ ਜਿਹੜੀ ਇਕੱਠੀ ਹੁੰਦੀ ਹੈ ਤਾਂ ਇੱਕ ਵੀਡੀਓ ਇਸ ਦੇ ਉੱਤੇ ਵੀ ਜ਼ਰੂਰ ਬਣਾਊਂਗਾ। ਸਾਡਾ ਕੰਮ ਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਤੇ ਤੁਹਾਡਾ ਕੰਮ ਹੈਗਾ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਨੂੰ ਪਹੁੰਚਾਉਣਾ, ਤਾਂ ਜੋ ਸਾਡੀ ਵੀ ਸਪੋਰਟ ਬਣਦੀ ਰਹੇ ਤੇ ਲੋਕਾਂ ਦੀ ਮਦਦ ਵੀ ਹੁੰਦੀ ਰਹੇ। ਧੰਨਵਾਦ ਜੀ।